ਕਮਾਈ ਸਿਧ ਬੋਲਣ।
Understanding Gurbani ਦੇ ਉਨੱਤੀਵੇਂ ਭਾਗ ਵਿੱਚ ਜੀ ਆਇਆਂ ਨੂੰ। ਪਿਛਲੇ ਸਵਾਲ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਆਮਦ ਤੋਂ ਪਹਿਲਾਂ ਦੇ ਦੇਸ਼ ਦੁਨੀਆ ਦੇ ਹਾਲਾਤ ਬਾਰੇ ਪੁੱਛਿਆ ਗਿਆ ਸੀ। ਸਭ ਤੋਂ ਪਹਿਲਾਂ ਕਮਲਜੀਤ ਕੌਰ ਚੰਡੀਗੜ੍ਹ, ਸਿਮਰਨ ਕੌਰ ਲੁਧਿਆਣਾ, ਬ੍ਰਿਸਟਲ ਤੋਂ ਜਸਵਿੰਦਰ ਗਿੱਲ ਹੋਰਾਂ ਦਾ ਜਵਾਬ ਦਰਜ ਕਰਵਾਉਣ ਲਈ ਧੰਨਵਾਦ। ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਵਿੱਚ ਰਾਏ ਭੋਏ ਦੀ ਤਲਵੰਡੀ, ਜੋ ਕਿ ਅੱਜਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਪਿਤਾ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਗ੍ਰਹਿ ਵਿਖੇ ਹੋਇਆ। ਗੁਰੂ ਨਾਨਕ ਸਾਹਿਬ ਦੀ ਇਤਿਹਾਸਕ ਮਹੱਤਤਾ ਨੂੰ ਸਮਝਣ ਲਈ ਇਹ ਜ਼ਰੂਰੀ ਹੈ ਕਿ ਇਸ ਸਮੇਂ ਦੇ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਹਾਲਾਤਾਂ ਉੱਤੇ ਪੰਛੀ ਝਾਤ ਮਾਰੀ ਜਾਵੇ। ਪਹਿਲਾਂ ਰਾਜਨੀਤਿਕ ਹਾਲਾਤਾਂ ਦੀ ਗੱਲ ਸਮਝੀਏ। ਇਤਿਹਾਸਕਾਰਾਂ ਅਨੁਸਾਰ ਗੁਰੂ ਨਾਨਕ ਆਮਦ ਤੋਂ ਢਾਈ ਸੌ ਸਾਲ ਪਹਿਲਾਂ ਬਾਰਾਂ ਸੌ ਛੇ ਈਸਵੀ ਨੂੰ ਦਿੱਲੀ ਤੇ ਕੁਤੁਬਦੀਨ ਐਬਕ ਨੇ ਕਬਜ਼ਾ ਕਰਕੇ ਭਾਰਤ ਨੂੰ ਗੁਲਾਮ ਬਣਾ ਲਿਆ। ਇਸ ਗੁਲਾਮੀ ਨੂੰ ਅਲਤਮਸ਼, ਅਲਾਉਦੀਨ ਖਿਲਜੀ ਅਤੇ ਫਿਰੋਜ਼ ਸ਼ਾਹ ਤੁਗਲਕ ਨੇ ਹੋਰ ਪੱਕਿਆਂ ਕੀਤਾ ਅਤੇ ਜਨਤਾ ਤੇ ਅੰਨ੍ਹੇਵਾਹ ਕਹਿਰ ਢਾਏ। ਮੁਗਲ ਵੰਸ਼ੀ ਬਾਦਸ਼ਾਹ ਤੈਮੂਰ ਲਿੰਗ ਨੇ ਸਤਾਰਾਂ ਦਸੰਬਰ ਤੇਰਾਂ ਸੌ ਅਠਾਨਵੇਂ ਈਸਵੀ ਨੂੰ ਦਿੱਲੀ ਨੂੰ ਫਤਿਹ ਕਰਕੇ ਲੁੱਟਿਆ, ਸਾੜਿਆ ਅਤੇ ਲਗਭਗ ਇੱਕ ਲੱਖ ਮਨੁੱਖਾਂ ਦਾ ਕਤਲ ਕੀਤਾ। ਆਪਣੇ ਮੁਲਕ ਵਾਪਸ ਜਾਣ ਲੱਗਿਆਂ ਹਜ਼ਾਰਾਂ ਮੁਟਿਆਰਾਂ ਅਤੇ ਮੁੰਡਿਆਂ ਨੂੰ ਗੁਲਾਮ ਬਣਾ ਕੇ ਲੈ ਗਿਆ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਵੇਲੇ ਦਿੱਲੀ ਤਖਤ ਤੇ ਸਿਕੰਦਰ ਲੋਧੀ ਦਾ ਰਾਜ ਸੀ। ਇਸ ਨੇ ਵੀ ਜਿੰਨਾ ਚਿਰ ਰਾਜ ਕੀਤਾ, ਖਾਸ ਕਰਕੇ ਹਿੰਦੂ ਜਨਤਾ ਦੇ ਉੱਤੇ ਬਹੁਤ ਸਖਤੀਆਂ ਕੀਤੀਆਂ। ਇਹਨਾਂ ਵਿਦੇਸ਼ੀ ਸ਼ਕਤੀਆਂ ਨੇ ਮੁਲਕ ਨੂੰ ਗੁਲਾਮ ਹੀ ਨਹੀਂ ਕੀਤਾ, ਸਗੋਂ ਭਾਰਤ ਨੂੰ ਆਪਣੇ ਕਬਜ਼ੇ ਵਿੱਚ ਰੱਖਣ ਲਈ ਹਰ ਪੱਖੋਂ ਕਮਜ਼ੋਰ ਵੀ ਕੀਤਾ। ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ ਆਪਣੀ ਕਿਤਾਬ ਗੁਰੂ ਨਾਨਕ ਉਦਾਸੀ ਦਰਪਣ ਦੇ ਵਿੱਚ ਲਿਖਦੇ ਹਨ ਕਿ ਇਸ ਲਗਾਤਾਰ ਦੀ ਗੁਲਾਮੀ ਨੇ ਭਾਰਤੀਆਂ ਦੀ ਮਾਨਸਿਕਤਾ ਅੰਦਰ ਚੋਰੀ, ਧੋਖਾਧੜੀ, ਠੱਗੀ, ਰਿਸ਼ਵਤਖੋਰੀ, ਚਾਪਲੂਸੀ ਵਰਗੇ ਔਗਣ ਭਰ ਦਿੱਤੇ। ਗੁਰੂ ਸਾਹਿਬ ਦਾ ਆਪਣਾ ਕਥਨ ਹੈ, ਕਲ ਕਾਤੀ ਰਾਜੇ ਕਾਸਾਈ। ਇਹ ਕਲਯੁਗੀ ਸਮਾਂ ਛੁਰੀ ਵਾਂਗ ਹੋ ਗਿਆ ਹੈ, ਜਿਸ ਵਿੱਚ ਰਾਜੇ ਕਸਾਈ ਵਾਂਗ ਕਾਤਲ ਬਣ ਕੇ ਜ਼ੁਲਮ ਕਮਾ ਰਹੇ ਹਨ। ਧਰਮ ਪੰਖ ਕਰ ਉੱਡ ਰਿਹਾ, ਇਨਸਾਨੀਅਤ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ, ਜਿਵੇਂ ਧਰਮ ਖੰਭ ਲਗਾ ਕੇ ਕਿਤੇ ਦੂਰ ਉੱਡ ਗਿਆ ਹੋਵੇ। ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀ ਕਹਿ ਚੜਿਆ।
ਝੂਠ, ਫਰੇਬ, ਜੁਰਮ ਆਦਿ ਅਮਾਵਸ ਦੀ ਹਨੇਰੀ ਰਾਤ ਵਾਂਗ ਹਰ ਜਗ੍ਹਾ ਤੇ ਫੈਲਿਆ ਹੋਇਆ ਹੈ ਅਤੇ ਸੱਚ ਰੂਪੀ ਚੰਦਰਮਾ ਕਿਤੇ ਚੜ੍ਹਿਆ ਨਹੀਂ ਦਿਸ ਰਿਹਾ। ਉਸ ਸਮੇਂ ਦੇ ਧਾਰਮਿਕ ਹਾਲਾਤ ਵੀ ਬੇਅੰਤ ਨਿਘਾਰ ਵਾਲੇ ਸਨ। ਗਿਆਨੀ ਗੁਲਸ਼ਨ ਜੀ ਆਪਣੀ ਕਿਤਾਬ ਦੇ ਵਿੱਚ ਅੱਗੇ ਲਿਖਦੇ ਹਨ, ਸਦੀਆਂ ਤੋਂ ਬਾਹਰੋਂ ਆਏ ਧਾੜਵੀਆਂ ਦਾ ਰਾਜ ਸੀ, ਭਾਵੇਂ ਉਹ ਪਠਾਨ, ਮੁਗਲ ਜਾਂ ਕੋਈ ਹੋਰ ਵੀ ਸਨ, ਉਹ ਸਭ ਇਸਲਾਮ ਦੇ ਧਾਰਨੀ ਸਨ। ਆਪਣੀ ਸਥਾਪਤੀ ਲਈ ਉਹਨਾਂ ਇਸਲਾਮ ਨੂੰ ਜਬਰੀ ਫੈਲਾਣਾ ਜ਼ਰੂਰੀ ਸਮਝਿਆ। ਰਾਜੇ ਕਾਜ਼ੀਆਂ ਰਾਹੀਂ ਕੁਰਾਨ ਅਤੇ ਸ਼ਰ੍ਹਾ ਦੇ ਫੈਸਲੇ ਲਾਗੂ ਕਰਵਾਉਣ ਲੱਗ ਪਏ। ਦੂਜੇ ਪਾਸੇ ਸਨਾਤਨੀ ਸਮਾਜ ਦਾ ਹਾਲ ਧਾਰਮਿਕ ਪੱਖੋਂ ਹੋਰ ਵੀ ਜ਼ਿਆਦਾ ਮਾੜਾ ਸੀ। ਸਮਾਜ ਜਾਤਾਂ ਪਾਤਾਂ ਵਿੱਚ ਬੁਰੀ ਤਰ੍ਹਾਂ ਨਾਲ ਗ੍ਰਸਿਆ ਹੋਇਆ ਸੀ। ਵੇਦ, ਗੀਤਾ ਆਦਿ ਸੰਸਕ੍ਰਿਤ ਵਿੱਚ ਸਨ ਅਤੇ ਬ੍ਰਾਹਮਣ ਤੋਂ ਇਲਾਵਾ ਕਿਸੇ ਹੋਰ ਨੂੰ ਪੜ੍ਹਨ ਅਤੇ ਪੂਜਾ ਕਰਨ ਦਾ ਅਧਿਕਾਰ ਨਹੀਂ ਸੀ। ਇਸ ਦਾ ਅਸਰ ਇਹ ਸੀ ਕਿ ਹਰ ਸਨਾਤਨੀ ਹਿੰਦੂ ਜਨਮ ਤੋਂ ਲੈ ਕੇ ਮਰਨ ਤੱਕ ਧਾਰਮਿਕ ਕਾਰਜਾਂ ਲਈ ਬ੍ਰਾਹਮਣ ਦਾ ਹੀ ਮੁਹਤਾਜ ਸੀ। ਧਰਮੀ ਕਹਾਉਣ ਵਾਲਿਆਂ ਵਿੱਚ ਤੀਜਾ ਵਰਗ ਜੋਗੀਆਂ ਦਾ ਸੀ, ਜੋ ਸ਼ਿਵ ਪੂਜਕ ਸਨ। ਯੋਗ ਅਭਿਆਸ ਕਰਨਾ, ਕਿਰਤ ਦੀ ਬਜਾਏ ਕਿਰਤੀ ਲੋਕਾਂ ਤੋਂ ਮੰਗ ਕੇ ਖਾਣਾ, ਇਸ ਨੂੰ ਇਹ ਧਰਮ ਸਮਝਦੇ ਸਨ। ਗੁਰੂ ਨਾਨਕ ਸਾਹਿਬ ਨੇ ਇਹਨਾਂ ਤਿੰਨਾਂ ਧਰਮਾਂ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲਿਆਂ ਨੂੰ ਸੱਚ ਦੇ ਮਾਰਗ ਤੋਂ, ਮਨੁੱਖੀ ਕਦਰਾਂ ਕੀਮਤਾਂ ਤੋਂ ਖੁੰਝਿਆਂ ਦੱਸਿਆ। ਉਹਨਾਂ ਨਿਡਰਤਾ ਨਾਲ ਉਪਦੇਸਿਆ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਸਿੱਖ ਮਿਸ਼ਨਰੀ ਕਾਲਜ ਵੱਲੋਂ ਪ੍ਰਕਾਸ਼ਿਤ ਜੀਵਨ ਗਾਥਾ ਤੇ ਸਿਧਾਂਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿੱਚ ਲਿਖਿਆ ਗਿਆ ਹੈ ਕਿ ਸਮਾਜਿਕ ਹਾਲਾਤ ਵੀ ਇਨਸਾਨੀ ਕਦਰਾਂ ਕੀਮਤਾਂ ਤੋਂ ਖੁੰਝੇ ਹੋਏ ਸਨ ਅਤੇ ਆਮ ਲੋਕ ਬਹੁਤ ਹੀ ਤਰਸਯੋਗ ਹਾਲਾਤ ਵਿੱਚ ਸਨ। ਅਮੀਰੀ ਗਰੀਬੀ ਦੇ ਵਿਤਕਰੇ ਤੋਂ ਇਲਾਵਾ ਜਾਤ ਪਾਤ ਤੇ ਵਰਨ ਵੰਡ ਅਤੇ ਹਿੰਦੂ ਮੁਸਲਮਾਨ ਆਦਿ ਦੀਆਂ ਅਨੇਕਾਂ ਵੰਡੀਆਂ ਪਾਈਆਂ ਹੋਈਆਂ ਸਨ। ਹਾਕਮ ਧਿਰ ਦਾ ਸਥਾਨਕ ਹਿੰਦੂਆਂ ਨਾਲ ਵਤੀਰਾ ਬਹੁਤ ਹੀ ਘਿਰਨਾ ਭਰਪੂਰ ਸੀ। ਕਦੇ ਬਾਦਸ਼ਾਹ ਤੁਗਲਕ ਸੱਚ ਅਤੇ ਪ੍ਰੇਮ ਦਾ ਸੁਨੇਹਾ ਦੇਣ ਵਾਲੇ ਭਗਤ ਨਾਮਦੇਵ ਜੀ ਨੂੰ ਦਿੱਲੀ ਦੇ ਵਿੱਚ ਹਾਥੀ ਥੱਲੇ ਲਤਾੜਨ ਲਈ ਹੁਕਮ ਕਰਦਾ ਹੈ ਅਤੇ ਕਦੇ ਬਾਦਸ਼ਾਹ ਸਿਕੰਦਰ ਲੋਧੀ ਬਨਾਰਸ ਵਿੱਚ ਭਗਤ ਕਬੀਰ ਜੀ ਨੂੰ ਗੰਗਾ ਨਦੀ ਵਿੱਚ ਜਿਉਂਦਿਆਂ ਸੁੱਟਣ ਦਾ ਹੁਕਮ ਦੇ ਦਿੰਦਾ ਹੈ। ਆਮ ਹਿੰਦੂਆਂ ਦਾ ਤਾਂ ਕੌਣ ਹੀ ਰਾਖਾ ਹੋ ਸਕਦਾ ਸੀ। ਅਜਿਹੇ ਭਿਆਨਕ ਵਕਤ ਵਿੱਚ ਅਕਾਲ ਪੁਰਖ ਨੇ ਮਨੁੱਖਤਾ ਦੀ ਹੂਕ ਨੂੰ ਸੁਣਿਆ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ, ਕਲ ਤਾਰਨ ਗੁਰੂ ਨਾਨਕ ਆਇਆ।
ਸਮਾਂ ਹੈ ਅੱਜ ਦੇ ਸਵਾਲ ਦਾ। ਕਿਸੇ ਕਵੀ ਨੇ ਗੁਰੂ ਨਾਨਕ ਸਾਹਿਬ ਦੇ ਦੁਨੀਆ ਵਿੱਚ ਆਉਣ ਅਤੇ ਇਸ ਗਫਲਤ ਦੀ ਨੀਂਦ ਤੋਂ ਜਗਾਉਣ ਦਾ ਵਾਕਿਆ ਬਿਆਨ ਕਰਦਿਆਂ ਕਿਹਾ ਹੈ, ਫਿਰ ਉੱਠੀ ਆਖਿਰ ਸਦਾ ਤੌਹੀਦ ਕੀ ਪੰਜਾਬ ਸੇ। ਤੁਸੀਂ ਇਸ ਕਵੀ ਦਾ ਨਾਮ ਦੱਸਣਾ ਹੈ ਅਤੇ ਇਸ ਪੰਕਤੀ ਨੂੰ ਵੀ ਪੂਰਾ ਕਰਨਾ ਹੈ। ਆਸ ਕਰਦੇ ਹਾਂ ਕਿ Understanding Gurbani ਦੀ ਇਹ ਕੋਸ਼ਿਸ਼ ਆਪ ਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world.